ਵੀਡੀਓ ਵੀ ਸਾਹਮਣੀ ਆਈ ਸੀ ਐਕਟਿਵਾ ਸਫਾਰ ਹੋ ਕੇ ਇੱਕ ਸਖਸ਼ ਹੁੰਦਾ ਜੋ ਬੱਚੇ ਨੂੰ ਕਿਡਨਾਪ ਕਰਕੇ ਲੈ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਪਾਲ ਬੱਚੇ ਦੀ ਕੀਤੀ ਗਈ ਪੁਲਿਸ ਦੇ ਵੱਲੋਂ ਤਾਂ ਬੱਚੇ ਦੀ ਡੈਡ ਬੋਡੀ ਸ਼ਮਸ਼ਾਨ ਘਾਟ ਦੇ ਵਿੱਚੋਂ ਮਿਲਦੀ ਐ ਜਿਸ ਬਾਬਤ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਹੈ ਤਾਂ ਪਰਿਵਾਰਿਕ ਮੈਂਬਰਾਂ ਦਾ ਰੂਰੂ ਬੁਰਾ ਹਾਲ ਹੋ ਗਿਆ ਤਾਂ ਅੱਜ 마ਸੂਮ ਚਾਹੇ ਬੱਚੇ ਦਾ ਪੋਸਟਮਾਰਟਮ ਕੀਤਾ ਚਾਰਿਆ ਤੇ ਤਸਵੀਰਾਂ ਤੋੜ ਨਾਲ ਸਾਂਝ ਪੰਜਾਬੀਓ ਸਵਾਲ ਇਹੀ ਹੈ ਕਿ ਕੀ ਕਸੂਰ ਸੀ ਇੱਕ 5 ਸਾਲ ਦੇ ਬੱਚੇ ਦਾ? ਹਸ਼ਿਆਰਪੁਰ ਦੀ ਘਟਨਾ ਇੱਕ 5 ਸਾਲ ਦਾ ਜਵਾਕ ਜਿਹਨੂੰ ਇੱਕ ਪ੍ਰਵਾਸੀ ਦੁਆਰਾ ਜਿਹੜਾ ਯੂਪੀ ਦਾ ਰਹਿਣ ਵਾਲਾ ਸੀ ਉਹਨੂੰ ਕੱਢਣਾਇਆ ਕੀਤਾ ਜਾਂਦਾ ਚੱਕਿਆ ਜਾਂਦਾ ਉਸ 5 ਸਾਲ ਦੇ ਬੱਚੇ ਨਾਲ ਕੋ ਕਰਮ ਕੀਤਾ ਜਾਂਦਾ ਬਹੁਤ ਦਰਿੰਦਗੀ ਦੇ ਨਾਲ ਉਹਦਾ ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਤੇ ਜਿਹੜਾ ਡਾਕਟਰੀ ਰਿਪੋਰਟਾਂ ਦੇ ਵਿੱਚ ਖੁਲਾਸਾ ਹੋਇਆ ਪੋਸਟਮਾਰਟਮ ਤੋਂ ਬਾਅਦ ਕਿ ਉਹਦੇ ਜਿਹੜੇ ਗੁਪਤ ਅੰਗ ਸੀ ਬੱਚੇ ਦਾ ਉੱਥੇ ਕੋਈ ਲੋਹੇ ਦੀ ਮੋਟੀ ਜਿਵੇਂ ਰਾਡ ਕਹਿ ਦਈਏ ਜਾਂ ਮੁਸਰੀਆ ਕਹਿ ਦਈਏ ਇਸ ਤਰ੍ਹਾਂ ਦੀ ਚੀਜ਼ ਉਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਪਾ ਕੇ ਤੇ ਉਹਨੂੰ ਮਾਰ ਕੇ ਸ਼ਮਸ਼ਾਨ ਘਾੜ ਦੇ ਵਿੱਚ ਸੜ ਦਿੱਤਾ ਜਾਂਦਾ ਕਿੰਨਾ ਚਿਰ ਇਹ ਕਤਲ ਚਪਚਾਪ ਸਹਿੰਦੇ ਰਹੋਗੇ ਕੋਈ ਇਸ ਬੱਚੇ ਦਾ ਕੋਈ ਉਸ ਇਨਸਾਨ ਦੇ ਨਾਲ ਕੋਈ ਲਾਗੜਾਟ ਨਹੀਂ ਕੋਈ ਦੁਸ਼ਮਣੀ ਨਹੀਂ ਨਾ ਇਹ ਪਰਿਵਾਰ ਦੀ ਕੋਈ ਦੁਸ਼ਮਣੀ ਆ ਪਤਾ ਕੀਤਾ ਮੈਂ ਹਿਸ਼ਾਰਪੁਰ ਦੇ ਵਿੱਚ ਕਹਿੰਦੇ ਇਹ ਫਗਵਾੜੇ ਤੋਂ ਕੁਝ ਸਮਾਂ ਪਹਿਲਾਂ ਹੀ ਇੱਥੇ ਆ ਕੇ ਪਰਿਵਾਰ ਰਹਿਣ ਲੱਗਿਆ ਸੀ ਛੇ ਪੰਜ ਸੱਤ ਮਹੀਨੇ ਪਹਿਲਾਂ ਇੱਥੇ ਆ ਕੇ ਰਹਿਣ ਲੱਗਿਆ ਹੈ ਇੰਨਾ ਦਾ ਬੱਚਾ ਚੱਕ ਕੇ ਇੰਨੀ ਦਰਿੰਦਗੀ ਦੇ ਨਾਲ ਉਹਦੇ ਨਾਲ ਪਹਿਲਾਂ ਉਸ ਦਰਿੰਦੇ ਨੇ ਉਹਦੀ ਹੱਫਸ ਨੂੰ ਪੂਰਾ ਕੀਤਾ ਫਿਰ ਉਹਦੇ ਗੋਤਾਂਗਾ ਦੇ ਵਿੱਚ ਕੁਝ ਰਾੜ ਪਾ ਕੇ ਜਾਂ ਕੋਈ ਸਰੀਆ ਪਾ ਕੇ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਗਿਆ 5 ਸਾਲ ਦਾ ਬੱਚਾ ਯਾਰ ਰੂਹ ਕੰਬ ਜਾਂਦੀ ਹੈ ਬਾਈ ਬੰਦਾ ਮੈਨੂੰ ਲੱਗਦਾ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਨਾ ਪਹਿਲਾਂ ਦੁਸ਼ਮਣੀ ਜਿਹੜੇ ਦੁਸ਼ਮਣੀ ਨਿਮਾਉਣ ਜਾਣਦੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਕਿ ਦੁਸ਼ਮਣੀਆਂ ਵੀ ਬਰਾਬਰ ਦੇ ਨਾਲ ਨਿਮਾਈਆਂ ਜਾਂਦੀਆਂ ਜਵਾਕਾਂ ਰਾਹੀਂ ਜਾਂ ਬਜ਼ੁਰਗਾਂ ਰਾਹੀਂ ਜਾਂ ਪਰਿਵਾਰ ਦੇ ਮੈਂਬਰਾਂ ਰਾਹੀਂ ਦੁਸ਼ਮਣੀਆਂ ਨਹੀਂ ਕੱਢੀਆਂ ਜਾਂਦੀਆਂ ਤਾਂ ਕੋਈ ਹੈ ਹੀ ਨਹੀਂ ਕੋਈ ਲੈਣਾ ਨਾ ਦੇਣਾ ਨਾ ਕੋਈ ਕਦੇ ਬੋਲ ਚਾਲ ਨਾ ਕੋਈ ਨੇੜੇ ਨਾ ਕੋਈ ਤੇੜੇ ਨਾ ਉਪਮਾਨ ਸੀ ਕੋਈ ਰੌਲਾ ਗੋਲਾ ਨਹੀਂ ਸੀ ਪਰ ਉਸ ਬੱਚੇ ਨੂੰ ਚੱਕ ਕੇ ਇਸ ਤਰੀਕੇ ਨਾਲ ਮਾਰਿਆ ਜਾਂਦਾ ਕਿਉਂ ਕਿਉਂਕਿ ਜਿਹੜਾ ਸ਼ਖਸ ਫੜਿਆ ਗਿਆ ਇਹਦੇ ਬਾਰੇ ਜਿੰਨੀ ਕ ਮੇਰੀ ਜਾਣਕਾਰੀ ਮੈਂ ਉੱਥੋਂ ਇਕੱਠੀ ਕੀਤੀ ਹੈ ਇਸ ਬੰਦੇ ਨੂੰ 7 ਸਾਲ ਕੈਦ ਹੋਈ ਆ ਪਹਿਲਾਂ ਯੂਪੀ ਤੋਂ ਆਇਆ ਏ ਇੱਕ ਕ੍ਰਿਮੀਨਲ ਇੱਕ ਹਤਿਆਰਾ ਬੰਦਾ ਇੱਕ ਪੇਸ਼ੇਵਰ ਜਿਹੜਾ ਉਮਰ ਜਮਾ ਹੈ ਬੰਦਾ 7 ਸਾਲ ਦੀ ਯੂਪੀ ਦੇ ਵਿੱਚ ਇਹ ਕੈਦ ਕੱਟ ਕੇ ਆਇਆ ਤੇ ਆ ਕੇ ਪੰਜਾਬ ਰਹਿਣ ਲੱਗ ਗਿਆ ਤੇ ਇਸ ਇਨਸਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਪਹਿਲੀ ਗੱਲ ਪਹਿਲੀ ਗੱਲ ਤਾਂ ਜਿਹੜਾ ਅਸੀਂ ਕਹਿ ਰਹੇ ਹਾਂ ਲੰਬੇ ਸਮੇਂ ਤੋਂ ਕਿ ਜਿਹੜਾ ਵੀ ਬੰਦਾ ਕੋਈ ਪੰਜਾਬ ਦੇ ਵਿੱਚ ਕਿਸੇ ਘਰ ਦੇ ਵਿੱਚ ਆ ਕੇ ਕਿਰਾਏ ਦੇ ਉੱਤੇ ਰਹਿੰਦਾ ਤਾਂ ਉਹਦੀ ਜਿਹੜੀ ਕੋਈ ਜਾਂਚ ਕੋਈ ਪੜਤਾਲ ਕੋਈ ਉਹਦਾ ਪਿਛਲਾ ਕਿਉਂ ਨਹੀਂ ਫਰੋਲਿਆ ਜਾਂਦਾ ਵੀ ਕਿੱਥੋਂ ਆਇਆ ਇਹਦਾ ਕੀ ਬੈਕਗ੍ਰਾਉਂਡ ਹੈ ਕੀ ਕ੍ਰਿਮੀਨਲਤਾ ਨਹੀਂ ਹੈਗਾ ਇੱਥੇ ਧਣਾ ਤੜ ਇਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ ਆਧਾਰ ਕਾਰਡ ਬਣ ਰਹੇ ਨੇ ਰਾਸ਼ਨ ਕਾਰਡ ਬਣ ਰਹੇ ਨੇ ਇਹਨਾਂ ਨੂੰ ਪੱਕੀਆਂ ਰਹਿਸ਼ਾ ਨਿਤੀਆਂ ਜਾ ਰਹੀਆਂ ਨੇ ਇਹਨਾਂ ਦੀ ਖਾਤਰ ਸਪੈਸ਼ਲ ਜਿਹੜੇ ਪਹਿਲਾਂ ਝੁੱਗੀਆਂ ਝੋਪੜੀਆਂ 'ਚ ਬੈਠੇ ਸੀਗੇ ਕੋਈ ਰੇਲ ਦੀ ਲੀ ਤੇ ਬੈਠਾ ਕੋਈ ਪੁਲ ਥੱਲੇ ਬੈਠਾ ਉਹਨਾਂ ਨੂੰ ਪੱਕੀਆਂ ਰਹਿਸ਼ਾ ਬਣਾ ਕੇ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਵਸਨੀਕ ਬਣਾਇਆ ਜਾ ਰਿਹਾ ਹੈ ਅਜਿਹਾ ਪੰਜਾਬ ਦਾ ਬੰਦਾ ਜੇ ਕੋਈ ਸਰਟੀਫਿਕੇਟ ਬਣਾਉਣ ਜਾਂਦਾ ਨਾ ਕੋ ਬੋਰਡ ਬਣਾਉਣੀ ਆ ਕੋਈ ਸਰਟੀਫਿਕੇਟ ਬਣਾਉਣੀ ਆ ਕੋਈ ਹੋਰ ਗੱਲਬਾਤ ਆ ਤਾਂ ਉਹਨੂੰ ਕਈ ਕਈ ਦਿਨ ਕਈ ਕਿ ਦਿਨ ਨਹੀਂ ਕਈ ਕਈ ਮਹੀਨੇ ਗੇੜੇ ਮਾਰਨੇ ਪੈਂਦੇ ਆ ਦਫ਼ਤਰਾਂ ਦੇ ਪਰ ਇਹਨਾਂ ਦੇ ਪੰਜਾਂ ਦਸਾਂ ਦਿਨਾਂ ਦੇ ਵਿੱਚ ਆਧਾਰ ਕਾਰਡ ਬੋਟ ਕਾਰਡ ਰਾਸ਼ਨ ਕਾਰਡ ਬਣ ਕੇ ਘਰੇ ਆ ਜਾਂਦਾ ਮੈਂ ਕਸੂਰਮਾਨ ਮੰਨਦਾ ਜਿੱਥੇ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਨੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਇਹਨਾਂ ਦੀ ਕੋਈ ਪੜਤਾਲ ਨਹੀਂ ਕੋਈ ਜਾਂਚ ਨਹੀਂ ਕ੍ਰਿਮੀਨਲ ਬੰਦੇ ਪਿੱਛੋਂ ਕ੍ਰਾਈਮ ਕਰਕੇ ਆਉਂਦੇ ਆ ਜਰਮ ਕਰਕੇ ਆਉਂਦੇ ਆ ਕਤਲ ਕਰਕੇ ਆਉਂਦੇ ਆ ਲੁੱਟਾਂ ਖੋਹਾਂ ਕਰਕੇ ਆਉਂਦੇ ਆ ਇੱਥੇ ਆ ਕੇ ਰਹਿਣ ਲੱਗ ਜਾਂਦੇ ਆ ਤੇ ਇੱਥੇ ਵੀ ਹਜਿਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਤੁਹਾਡੇ ਯਾਦ ਹੋਣਾ ਮੋਹਾਲੀ ਦੇ ਵਿੱਚ ਵੀ ਇੱਕ ਕੁੰਬੜਾ ਪਿੰਡ ਦੇ ਵਿੱਚ ਘਟਨਾ ਵਾਪਰੀ ਸੀ ਦੋ ਨੌਜਵਾਨ ਮੁੰਡੇ ਪ੍ਰਵਾਸੀਆਂ ਵੱਲੋਂ ਮਾਰ ਦਿੱਤੇ ਗਏ ਸੀ ਇਹ ਹੁਸ਼ਿਆਰਪੁਰ ਦੀ ਅੱਜ ਇੱਕ ਇਹ ਘਟਨਾ ਕਿ 5 ਸਾਲ ਦੇ ਬੱਚੇ ਨੂੰ ਮਾਰਿਆ ਗਿਆ ਇੱਕ ਪ੍ਰਵਾਸੀ ਵੱਲੋਂ ਸ਼ਹਿਰਪੁਰ ਦੀ ਦੂਜੀ ਘਟਨਾ ਜਿਹੜੀ ਅੱਜ ਵਾਪਰੀਆ ਦੋ ਘਟਨਾਵਾਂ ਸ਼ਹਿਰਪੁਰ ਵਾਪਰੀਆਂ ਨੇ ਦੂਜੀ ਘਟਨਾ 6 ਸਾਲ ਦੀ ਬੱਚੀ ਉਹ ਵੀ ਕਿਸੇ ਪ੍ਰਵਾਸੀ ਦੀ ਸੀ 6 ਸਾਲ ਦੀ ਬੱਚੀ ਉਹ ਵੀ ਕਿਸੇ ਪ੍ਰਵਾਸੀ ਦੀ ਸੀ ਉਹਨੂੰ ਇੱਕ ਪ੍ਰਵਾਸੀ ਚਾੱਕ ਕੇ ਕਮਾਤ ਦੇ ਵਿੱਚ ਲੈ ਗਿਆ ਤੇ ਉਹਦੇ ਨਾਲ ਉਹਨੇ ਜਦੋਂ ਵੀ ਉਹ ਇਹ ਜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਨੇੜੇ ਲੋਕਾਂ ਨੂੰ ਪਤਾ ਲੱਗਿਆ ਤੇ ਉਹਨੂੰ ਮੌਕੇ ਤੇ ਜਾ ਕੇ ਫੜ ਲਿਆ ਪਰ ਉੱਥੋਂ ਛੜ ਛੜਾ ਕੇ ਉਹ ਭੱਜ ਗਿਆ ਅਫਰਾਦ ਹੋ ਗਿਆ ਇਹ ਦੂਜੀ ਘਟਨਾ 5 ਸਾਲ ਦਾ ਬੱਚਾ ਹਿਸ਼ਾਰਪਨ ਦੇ ਵਿੱਚ ਮਾਰ ਦਿੱਤਾ ਗਿਆ 6 ਸਾਲ ਦੀ ਇੱਕ ਪ੍ਰਵਾਸੀ ਦੀ ਬੱਚੀ ਪ੍ਰਵਾਸੀ ਹੀ ਬੰਦੇ ਨੇ ਕਮਾਚ ਚ ਲ ਜਾ ਕੇ ਉਹਦੇ ਨਾਲ ਇਹ ਜੀ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਮਾਨਸਿਕਤਾ ਦੇਖੋ ਇੱਕ 35 ਸਾਲ ਦਾ ਬੰਦਾ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਲੈ ਜਾਂਦਾ ਕਮਾਦ ਦੇ ਵਿੱਚ ਇੱਕ 35 40 ਸਾਲ ਦਾ ਇਨਸਾਨ ਇੱਕ 5 ਸਾਲ ਦੇ ਬੱਚੇ ਨੂੰ ਲਾ ਜਾ ਕੇ ਕੋਈ ਕੰਮ ਕਰਕੇ ਬੜੀ ਦਰਿੰਦਗੀ ਦੇ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਉਹਦੀ ਗੁਪਤੰਗਾ ਦੇ ਵਿੱਚ ਪਤਾ ਨਹੀਂ ਕੀ ਕੁਝ ਪਾਉਂਦਾ ਮਾਰਦਾ ਤੇ ਸੇ ਲੋਕ ਇਹ ਜੀ ਇਹਨਾਂ ਦੀ ਮਾਨਸਿਕ ਤਰਫ ਇਹ ਜੀ ਸੋਚ ਆ ਬਾਹਰ ਸਾਨੂੰ ਕਹਿੰਦੇ ਰਹਿੰਦੇ ਆ ਵੀ ਇਹ ਇਹਨਾਂ ਦੇ ਖਿਲਾਫ ਹੈ ਅਸੀਂ ਮਨੁੱਖਤਾ ਦੇ ਖਿਲਾਫ ਨਹੀਂ ਆ ਕੋਈ ਜੀਤ ਸਦਕੇ ਆਵੇ ਪੰਜਾਬ ਚ ਆਵੇ ਕੰਮ ਕਰਨ ਆਵੇ ਸਾਡੇ ਵੀ ਲੋਕ ਜਾਂਦੇ ਆ ਅਸੀਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕੋ ਰੌਲਾ ਪਾਉਂਦੇ ਆ ਰਹੇ ਹਾਂ ਪੰਜਾਬ ਦੇ ਲੋਕੋ ਇਹਨੂੰ ਮੁੱਦਾ ਬਣਾਓ ਆਵਾਜ਼ ਠਾਓ ਕਿ ਪੰਜਾਬ ਦੇ ਵਿੱਚ ਜੇ ਕਿਸੇ ਬੰਦੇ ਨੇ ਬਾਹਰੋਂ ਆ ਕੇ ਰਹਿਣਾ ਹੈ ਉਹਦੇ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਉਹਦੀ ਵੋਟ ਬਣਾਉਣ ਲਈ ਉਹਨੂੰ ਜ਼ਮੀਨ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਉਹਨੂੰ ਨੌਕਰੀ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਅੱਜ ਤੁਹਾਡੀ ਜ਼ਮੀਨ ਤੇ ਕਬਜ਼ੇ ਕੀਤੇ ਜਾ ਰਿਹਾ ਹੈ ਤੁਹਾਡੀਆਂ ਨੌਕਰੀਆਂ ਖੋਹੀਆਂ ਜਾ ਰਹੀਆਂ ਨੇ ਤਲਾ ਤਲ ਪੰਜਾਬ ਦੇ ਵਿੱਚ ਵੋਟਾਂ ਬਣਾ ਕੇ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ ਜਿਹ ਹਿਮਾਚਲ ਦੇ ਵਿੱਚ ਉੱਤਰਾਖੰਡ ਦੇ ਵਿੱਚ ਆ ਸਾਮ ਚਨ ਨਾਗaland ਮਨੀਪੁਰ ਕਿੰਨੇ ਸੂਬਿਆਂ ਦੇ ਕਾਨੂੰਨ ਆ ਤੁਸੀਂ ਵੋਟ ਨਹੀਂ ਬਣਾ ਸਕਦੇ ਜ਼ਮੀਨ ਨਹੀਂ ਲੈ ਸਕਦੇ ਨੌਕਰੀ ਨਹੀਂ ਲੈ ਸਕਦੇ ਪੰਜਾਬ ਦੇ ਵਿੱਚ ਖੁੱਲ੍ਹੇ ਅੰਸ਼ਰਿਆਂ ਪੰਜਾਬ ਨੂੰ ਕਿਉਂ ਸ਼ਾਮਲੜ ਬਣਾਇਆ ਹੋਇਆ ਕਿਉਂ ਨਹੀਂ ਅਸੀਂ ਇਸ ਗੱਲ ਤੇ ਬੋਲ ਰਹੇ ਕਿ ਆਪਣੀ ਵਾਰੀ ਉਡੀਕ ਰਹੇ ਆ ਕਿ ਸਾਡੀ ਵਾਰੀ ਆਊਗੀ ਅਸੀਂ ਉਸ ਦਿਨ ਬੋਲਾਂਗੇ ਸਭ ਤੋਂ ਜ਼ਿੰਮੇਵਾਰ ਆ ਪਿੰਡਾਂ ਦੇ ਘੜਮ ਚੌਧਰੀ ਜਿਹੜੇ ਤੁਸੀਂ ਸਰਪੰਚ ਚੁਣਦੇ ਹੋ ਤੁਸੀਂ ਮੈਂਬਰ ਚੁਣਦੇ ਹੋ ਤੁਸੀਂ ਇਹਨਾਂ ਨੂੰ ਸ਼ਹਿਰਾਂ ਦੇ ਵਿੱਚ ਪ੍ਰਧਾਨ ਬਣਾਉਣੇ ਮਸਪਲਟੀਆਂ ਦੇ ਐਮਸੀ ਬਣਾਉਣੇ ਆ ਇਹ ਆਪਦੀਆਂ ਵੋਟਾਂ ਦੇ ਮਾਰੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਤੇ ਸਭ ਤੋਂ ਘਟੀਆ ਗਦਾਰ ਤੇ ਮੈਂ ਕਹਿੰਦਾ ਯੁੱਤੀ ਚੱਟ ਲੋਕ ਨੇ ਜਿਹੜੇ ਲੋਕ ਅੱਜ ਬਿਨਾਂ ਕਿਸੇ ਜਾਂਚ ਪੜਤਾਲ ਕੀਤੇ ਤੋਂ ਸਿਰਫ ਕਰਾਇਆ ਲੈਣ ਦੇ ਮਾਰੇ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਕਰਾਏ ਤੇ ਰੱਖਦੇ ਨੇ ਇੱਥੋਂ ਤੱਕ ਵੀ ਪੰਜਾਬੀਆਂ ਦੇ ਹਾਲ ਦੇਖਿਆ ਜਿਉ ਉਹਨਾਂ ਕੋਲ ਦੋ ਘਰ ਹੈ ਇੱਕ ਘਰ ਦੇ ਵਿੱਚ ਚਾਰ-ਚਾਰ ਮੰਜ਼ਲੇ ਉਹਨਾਂ ਦੇ ਘਰ ਕਮਰੇ ਪਾਏ ਹੋਏ ਨੇ 10x10 ਦੇ ਇੱਕ ਕਮਰੇ ਦੇ ਵਿੱਚ 10-10 ਬੰਦੇ ਵੜੇ ਹੋਏ ਆ ਉੱਥੇ ਉਹਨਾਂ ਨੂੰ ਕਿਰਾਏ ਦੇ ਮਾਰੇ ਰੱਖ ਰਹੇ ਨੇ ਇੱਕ ਇੱਕ ਪਿੰਡ ਦੇ ਵਿੱਚ 10-10 5-5 ਹਜ਼ਾਰ ਬੰਦਾ ਰਹਿ ਰਿਹਾ ਹੈ ਇਹਦਾ ਜ਼ਿੰਮੇਵਾਰ ਕੌਣ ਆ ਸੋਚਿਆ ਕਦੇ ਇਹ ਗੱਲਾਂ ਨਹੀਂ ਸੁੱਤੇ ਪਏ ਰਹੋ ਲੱਗੇ ਰਹੋ ਲੀਡਰਾਂਾਂ ਦੇ ਜੁੱਤੀਆਂ ਜੱਥੀ ਜਾਓ ਕੋਈ ਬਾਦਲ ਦੀਆਂ ਜੁੱਤੀਆਂ ਜੱਥੀ ਜਾਓ ਕੋਈ ਕਾਰਖਾ ਜੁੱਤੀਆਂ ਜੱਥੀ ਜਾਓ ਕੋਈ ਤਰੇ ਫਿਰੋ ਬੌਕਰ ਵਾਲਾ ਮਗਰ ਕੋਈ ਭਾਜਪੀ ਮਗਰ ਤਰੇ ਫਿਰੋ ਤਰੇ ਫਿਰੋ ਥੋੜੇ ਛੱਤਰ ਫਿਰਨਾ ਮੈਂ ਕਿੰਨੇ ਚਿਰ ਦਾ ਕਹਿ ਰਾਂ ਥੋੜੇ ਜੁੱਤੀ ਫਿਰੂਗੀ ਮੇਰੀ ਗੱਲ ਯਾਦ ਰੱਖਿਓ ਨਾ ਤੁਹਾਨੂੰ ਚੌਂਕਾਂ 'ਚ ਖੜਾ ਖੜਾ ਕੇ ਥੋੜੇ ਮੂੰਹ ਤੇ ਚਪੇੜੇ ਮਾਰੇ ਨਾ ਨੇ ਜੇ ਤੁਸੀਂ ਅੱਜ ਵੀ ਇਸ ਕਾਲ ਦੇ ਖਿਲਾਫ ਨਹੀਂ ਆਵਾਜ਼ ਠਾਉਂਦੇ ਵੀ ਇੱਕ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨੇ ਚਾਹੀਦੇ ਦੂਜੇ ਸੁਭਾ ਨੇ ਧਰਜ ਦੇ ਉੱਤੇ ਇੱਕ ਸਵਾਲ ਮੇਰਾ ਸਰਕਾਰ ਦੇ ਅੱਗੇ ਆ ਕਿ ਤੁਹਾਡੇ ਯਾਦ ਹੋਣਾ ਪੰਜਾਬ ਦੇ ਲੋਕੋ ਤੁਹਾਡੀ ਜਾਸ਼ਤੀ ਬਹੁਤ ਕਮਜ਼ੋਰ ਆ ਆਥਰੇ ਛੱਤਰ ਖਾਤੇ ਖਾਦੇ ਤੜਕੇ ਨੂੰ ਭੁੱਲ ਜਾਂਦੇ ਹੋ ਤੜਕੇ ਖਾ ਕੇ ਆਥਰੇ ਭੁੱਲ ਜਾਂਦੇ ਹੋ ਤੁਸੀਂ ਦਾ ਦਰਬਾਰ ਸਾਹਿਬ ਢਾਹ ਕੇ ਭੁੱਲ ਗਏ ਇਕਾਲਤਾ ਸਾਹਿਬ ਢਾਹ ਕੇ ਭੁੱਲ ਗਏ ਬੀਬੀਆਂ ਬੱਚਿਆਂ ਦੇ ਬਲਾਤਕਾਰ ਕਰਾ ਕੇ ਭੁੱਲ ਗਏ ਜਵਾਕ ਮਰਵਾ ਕੇ ਭੁੱਲ ਗਏ ਤੁਸੀਂ ਤਾਂ ਨੌਜਵਾਨੀ ਦਾ ਕਹਾਣ ਕਰਾ ਕੇ ਭੁੱਲ ਗਏ ਗੁਰੂ ਘਰਾਂ ਨੂੰ ਅੱਗ ਲਵਾ ਕੇ ਭੁੱਲ ਗਏ ਹੈਗਾ ਚੇਤੇ ਚਰਾਸੀ ਦੋਵਾ ਦੋਵਾਰੀ ਬਣਾਈਏ ਤੁਸੀਂ ਲੋਕਾਂ ਨੇ ਸਰਕਾਰ ਅੱਜ ਵੀ ਗਾਤਰੇ ਹੁੰਦੇ ਆ ਤੁਹਾਡੇ ਪਾਏ ਵੇ ਡਾਲੇ ਰੱਖੇ ਹੁੰਦੇ ਆ ਪੱਗਾਂ ਬੰਨ੍ਹੀਆਂ ਤੇ ਜਿਹੜੇ ਤੁਸੀਂ ਕਾਂਗਰਸੀ ਲੀਡਰਾਂ ਜਿੱਤੀਆਂ ਛੱਡਦੇ ਫਿਰਦੇ ਹੁੰਦੇ ਹੋ। ਤੇ ਉਹ ਲੋਕ ਆ ਭਾਈ ਗੁੱਸਾ ਨਾ ਕਰੋ ਮੇਰਾ। ਆ ਬਾਦਲ ਸਵੀਰ ਸਿੰਘ ਹਰ ਚ ਪੈਸੇ ਵੰਡ ਗਿਆ ਜੀ। ਤੇਲ ਵੰਡ ਗਿਆ ਜੀ। ਚੰਨੀ ਗੱਟੇ ਚੱਕ ਗਿਆ ਜੀ। ਆ ਮੋਦੀ 16 ਕਰੋੜ ਦੇ ਗਿਆ ਜੀ। ਤੁਰੇ ਫਿਰ ਜਿੱਤੀਆਂ ਝੜਦੇ ਨਾਲ ਮੰਗਲ। ਮੈਂ ਉਦੋਂ ਵੀ ਕਿਹਾ ਸੀ ਮੈਨੂੰ ਇਹ ਤਕਲੀਫ ਕੋਈ ਵੀ ਕੌਣ ਤੇਲ ਬਣਦਾ ਹੈ ਕੌਣ ਪੈਸੇ ਬਣਦਾ ਹੈ ਕੌਣ ਬੋਰੀਆਂ ਚੱਕਦਾ ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਅਸਲ ਦੇ ਵਿੱਚ ਇਹਨਾਂ ਨੇ ਮੁੱਦਾ ਡੀਰੇਲ ਕਰਤਾ ਮੁੱਦਾ ਗਾਇਬ ਕਰਤਾ ਕਿ BBMP ਤੇ ਕੰਟਰੋਲ ਪੰਜਾਬ ਦਾ ਸਾਡਾ دریاਵਾਂ ਦੇ ਕੰਟਰੋਲ ਸਾਡਾ ਹੈਡਵਰਕਸ ਤੇ ਕੰਟਰੋਲ ਸਾਡਾ ਡੈਮਾਂ ਦੇ ਕੰਟਰੋਲ ਸਾਡਾ ਕਿਉਂ ਨਹੀਂ ਸਾਡਾ ਇੱਕ ਵੀ ਬੰਦਾ ਨਹੀਂ ਪੰਜਾਬ ਦਾ ਕਿਉਂ ਭਈ ਕਿਉਂ ਸੈਂਟਰ ਨੇ ਸਾਰੇ ਸਾਡੇ ਡੈਮ ਆਪਣੇ ਹੱਥਾਂ 'ਚ ਕਰ ਲਏ ਕਿਉਂ ਪਾਣੀਆਂ ਦਾ ਸਾਰਾ ਪ੍ਰਬੰਧ ਸੈਂਟਰ ਆਪਣੇ ਹੱਥਾਂ 'ਚ ਲੈ ਗਿਆ ਕਿਉਂ ਸੈਂਟਰ ਰਾਜਾਂ ਦੇ ਅਧਿਕਾਰ ਹੱਥ ਹੋ ਰਿਹਾ ਇਹਨਾਂ ਨੇ ਜਿੱਥੇ ਸਾਨੂੰ ਲਾਈ ਇਹ ਬਣਨੀ ਬਣਦੀ ਸੀਗੀ ਸਾਡੀ ਕਿ ਸਾਨੂੰ ਇਕੱਠੇ ਹੋ ਕੇ ਅੱਜ ਇਹਨਾਂ ਹੜਾਂ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਸਾਡੇ ਡੈਮਾਂ ਦਾ ਪ੍ਰਬੰਧ ਪਾਣੀ ਦਾ ਕੰਟਰੋਲ ਦਰਿਆਵਾਂ ਦਾ ਕੰਟਰੋਲ ਸਾਡੀ ਬੀਬੀਐਮਬੀ ਦਾ ਕੰਟਰੋਲ ਸਾਡੇ ਕੋਲੇ ਹੋਣਾ ਚਾਹੀਦਾ ਉਹ ਅਸੀਂ ਮੁੱਦੇ ਇੱਕ ਭੁੱਲ ਗਏ ਅਸੀਂ ਰੁੱਝ ਗਏ ਫਲਾਣ ਬੱਲੇ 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 ਫਲਾਣਾ ਬੋਰੀਆਂ ਚੱਕਦਾ ਹੈ ਫਲਾਣਾ ਤੇਲ ਬਣਦਾ ਹੈ ਫਲਾਣਾ ਬੰਬੂ ਕਾਟ ਲੈ ਕੇ ਆ ਗਿਆ બસ ਆਹ ਕੋਹਦੇ ਹੀ ਖਨੇ ਫਲਾਣਾ ਕੁੜਤਾ ਲਵੇੜ ਕੇ ਬਾਗ ਗਿਆ ਫਲਾਣੇ ਇੰਨੀ ਸੇਵਾ ਕਰਤੀ ਮੈਂ ਐਸੇ ਕਰਕੇ ਉੱਦੈ ਹੀ ਬੋਲਿਆ ਸੀ ਮੈਂ ਅੱਜ ਹੀ ਬੋਲਦਾ ਕਿ ਮੈਨੂੰ ਇਹ ਦੁੱਖਾ ਪੰਜਾਬ ਦੇ ਲੋਕੋ ਸੋਡੀ ਮਾਨ ਸਕਤਾ ਤੇ ਤਰਸ ਆਉਂਦਾ ਮੈਨੂੰ ਬੌਧਕ ਕੰਗਾਲੀ ਦੇ ਤਾਂ ਮੈਨੂੰ ਤਰਸ ਆਣਾ ਸੋਡੀ ਤੇ ਕਿ ਕਿੰਨੇ ਤੁਸੀਂ ਬਹੁਤ ਦੌਰ ਤੇ ਕੰਗਾਲ ਹੋ ਚੁੱਕੀਆਂ ਪੰਜਾਬ ਦੇ ਹੱਕ ਗੱਲ ਨਹੀਂ ਕਰਨ ਦੀ ਬਜਾਏ ਤੁਸੀਂ ਇਹਨਾਂ ਨੂੰ ਜੁੱਤੀਆਂ ਕਰਦੇ ਹੋ ਜਾ ਕੇ ਲੋਕਾਂ ਦੀ ਚੱਟੋ ਜੁੱਤੀਆਂ ਦੇਖੋ ਹੋਰ ਕਿੰਨੇ ਕੁ ਤੁਸੀਂ ਇਸ ਤਰ੍ਹਾਂ ਦੇ ਕਤਲ ਕਰਾਉਨੇ ਆ ਪਟਿਆਲੇ ਦੇ ਵਿੱਚ ਇੱਕ ਜਵਾਕ ਚੱਕਿਆ ਸੀ ਇੱਕ ਮੁੰਡੇ ਨੇ ਤੁਹਾਡੇ ਯਾਦ ਹੋਣਾ ਹੈ ਮੈਂ ਤਾਂ ਤੁਹਾਡੇ ਯਾਦ ਕਰਾਂ ਵੀ ਤੁਹਾਡੀ ਯਾਦ ਸ਼ਕਤੀ ਸਿਰਫ ਅੱਖ ਨੇ ਟਲਕੇ 24 ਘੰਟੇ ਯਾਦ ਸ਼ਕਤੀ ਹੈ 24 ਘੰਟੇ ਬਾਅਦ ਅਗਲਾ ਮੁੱਦਾ ਫੜ ਲੈਣੇ ਹੁੰਦੇ ਹੋ ਪਿਛਲੀਆਂ ਸਭ ਭੁੱਲ ਭਲਾ ਜਾਂਦੇ ਹੋ ਪਟਿਆਲੇ ਦੇ ਵਿੱਚ ਇੱਕ ਜਵਾਕ ਚੱਕਿਆ ਸੀ ਕੈਨ ਆਰ ਆਈ ਮੁੰਡੇ ਨੇ ਉਹ ਜਵਾਕ ਬਰਾਮਦ ਕਰਾ ਲਿਆ ਸੀਗਾ ਪੁਲਿਸ ਵਾਲਿਆਂ ਨੇ ਪਰ ਉਹ ਪੁਲਿਸ ਵਾਲਿਆਂ ਨੇ ਉਸ ਮੁੰਡੇ ਦਾ ਇਨਕਾਊਂਟਰ ਕਰਕੇ ਉਹਨੂੰ ਝੂਠੇ ਮੁਕਾਬਲੇ 'ਚ ਮਾਰਤਾ ਸੀ ਯਾਦ ਆਇਆ ਕੁਛ ਉਹੀ ਚਾਰ ਪੁਲਿਸ ਵਾਲੇ ਇੰਸਪੈਕਟਰ ਜਿਹੜੇ ਉਸ ਦਿਵਾਰ ਬਾਅਦ ਬਾਅਦ ਜਿਹੜਾ ਕਰਨਲ ਉਹਦੇ ਨਾਲ ਜਾ ਕੇ ਝਗੜੇ ਸੀਗੇ ਪਟਿਆਲੇ ਇੱਥੇ ਇਨਕਾਊਂਟਰ ਕਰਕੇ ਗਏ ਸੀ ਉਸ ਮੁੰਡੇ ਨੂੰ ਮਾਰ ਕੇ ਗਏ ਸੀ ਇਹਨੂੰ ਕਿਹਨੇ ਉਂਗਲ ਤੱਕ ਨਹੀਂ ਲਾਈ ਇੱਥੇ ਫੜ ਕੇ ਨਾਲੇ ਵੀ ਦਰਿੰਦਗੀ ਨਾਲ ਜਵਾਬ ਮਾਰਤਾ 5 ਸਾਲ ਦਾ ਇੱਥੇ ਫੜ ਕੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ 'ਤੇ ਲੱਤਾਂ ਮਾਹਾਂ ਦੀ ਗੋਲੀਆਂ ਰੋਜ਼ ਮਾਰ ਦਿੰਦੇ ਆ ਪੁਲਿਸ ਵਾਲੇ ਝੂਠੇ ਪੁਲਿਸ ਮੁਕਾਬਲੇ 'ਚ ਗੋਲੀ ਮਾਰ ਕੇ ਮਾਰ ਦਿੰਦੇ ਆ ਥੱਲੇ ਲੋਕ ਲਿਖੀ ਜਾਣਗੇ ਵਾਹਿਗੁਰੂ ਵਾਹਿਗੁਰੂ ਬਹੁਤ ਮਾੜਾ ਹੋਇਆ ਵਾਹਿਗੁਰੂ ਮੁੱਦਾ ਨਾ ਗੱਲ ਮੁੱਦੇ ਤੇ ਨਾ ਗੱਲ ਕਰਿਆ ਕਰੋ ਇਕੱਠੇ ਨਾ ਹੋਵੋ ਇਸ ਨੂੰ ਮੁੱਦਾ ਨਾ ਬਣਾਓ ਵਾਹਿਗੁਰੂ ਲਿਖ ਕੇ ਸਾਰ ਦਿਆ ਕਰੋ ਇਕੱਲਾ ਵੀ ਠੀਕ ਆ ਵਾਹਿਗੁਰੂ ਬਹੁਤ ਮਾੜਾ ਹੋਇਆ ੜੀਕੋ ਆਪਣੀ ਵਾਰੀ ਨੂੰ ਜਦ ਸੇਖ ਲੱਗਿਆ ਆ ਕੇ ਪੋੜਿਆਂ ਨੂੰ ਚੀਕਾ ਮਾਰਿਓ ਮਾਇਆ ਜੀ ਵੀ ਕਹਿਣਾ ਇਹ ਪੰਜਾਬ ਦੇ ਲੋਕੋ ਜੇ ਪੰਜਾਬ ਬਚਾਉਣਾ ਮੈਂ ਫਿਰ ਕਹਣਾ ਸਾਡੇ ਗੁਰੂਆਂ ਦਾ ਸਿਧਾਂਤ ਆ ਸਰਬੱਤ ਦਾ ਭਲਾ ਮਨੁੱਖਤਾ ਦਾ ਭਲੇ ਦੀ ਗੱਲ ਸਰਬੱਧ ਦੇ ਭਲੇ ਦੀ ਗੱਲ ਸਰ ਸਾਂਝੀ ਵਾਲਤਾ ਦੀ ਗੱਲ ਮਾਨਸਕੀ ਜਾਸਾਬੇ ਕੇਹ ਪਹਿਚਾਨ ਬੋਦੀ ਗੱਲ ਅਸੀਂ ਨਹੀਂ ਕਦੇ ਕਿਸੇ ਨੂੰ ਕੋਈ ਨਾਂ ਬਾਦ ਬਾਲੇ ਕਹਿੰਦੇ ਆ ਇਹ ਇਹ ਨਫ਼ਰਤ ਕਰਦੇ ਆ ਇਹ ਫਿਰਕਾ ਪਰਸਤੀ ਨਹੀਂ ਨਹੀਂ ਅਸੀਂ ਕਹਿੰਦੇ ਆ ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਉੱਚ ਪੰਜਾਬ ਦਾ ਹਿੰਦੂ ਵੀ ਹੈ ਉੱਚ ਪੰਜਾਬ ਦਾ ਸਿੱਖ ਵੀ ਹੈ ਉੱਚ ਪੰਜਾਬ ਦਾ ਮੁਸਲਮਾਨ ਵੀ ਹੈ ਮੈਂ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਪੰਜਾਬ ਦੇ ਇਸ ਹੱਕ ਲਈ ਪੰਜਾਬ ਦੇ ਫੈਡਰਲ ਢਾਂਚੇ ਲਈ ਪੰਜਾਬ ਦੇ ਅਧਿਕਾਰਾਂ ਲਈ ਹੱਕਾਂ ਲਈ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਇਹ ਮਸਲਾ ਕਰ ਲੈ ਸਿੱਖਾਂ ਜਾਂ ਕਿਸੇ ਹੋਰ ਨਾਲ ਨਹੀਂ ਜੁੜਿਆ ਹੋਇਆ ਇਹ ਮਸਲਾ ਤੁਹਾਡੇ ਨਾਲ ਵੀ ਜੁੜਿਆ ਹੋਇਆ ਲੁਧਿਆਣੇ ਦੀ ਮੈਂ ਘਟਨਾ ਸਾਂਝੀ ਕੀਤੀ ਸੀਗੀ ਇੱਕ ਸਾਡੇ ਮਿੱਤਰ ਮੇਰਾ ਪ੍ਰਿੰਸ ਨੇ ਦੱਸਿਆ ਸੀ ਮੈਂ ਪਹਿਲਾਂ ਵੀ ਸਾਂਝੀ ਕੀਤੀ ਸੀ ਕਿ ਇੱਕ ਬਜ਼ੁਰਗ ਆਪਣੀ ਪੋਤੀ ਨਾਲ ਸਕੂਟਰੀ ਤੇ ਜਾ ਰਿਹਾ ਹੁੰਦਾ ਤਿੰਨ ਪ੍ਰਵਾਸੀ ਰਾਹ ਜਾਰ ਰਿਹਾ दारू ਪੀਤੀ ਹੋਈ ਹੈ ਉਹ ਬੱਚੀ ਸਕੂਟਰੀ ਦਾ ਹਾਰਨ ਵਜਾਉਂਦੀ ਆ ਪਾਸੇ ਨਹੀਂ ਹਟਦੇ ਉਹ ਨਾਲ ਲਾਏ ਕਹਿੰਦੀ ਆ ਭਈਆ ਪਾਸੇ ਹੋ ਜਾਓ ਉਹ ਗੱਲ ਚ ਪਾਇਆ ਹੋਣ ਦਾ ਸੌਲ ਜਾ ਕੁੜੀ ਦੇ ਫੜ ਲੈਂਦਾ ਭਈਆ ਐਂ ਭਗਾ ਦਿੰਦਾ ਜਿਹੜਾ ਪ੍ਰਵਾਸੀ ਹੁੰਦਾ ਉਹ ਬਜ਼ੁਰਗ ਵਿਚਾਰਾ 70 ਸਾਲ ਦਾ ਖੜਾ ਹੈ ਕੰਬਣ ਲੱਗ ਜਾਂਦਾ ਕੋਲੇ ਖੜਾ ਪਿੱਛੇ ਹਟ ਕੇ ਉਹ ਬਚਾਰੇ ਉਹ ਨਿਕਲ ਕੇ ਦੂਜੇ ਪਾਸੇ ਰੇਲ ਦੀ ਲੀ ਇਹਦੇ ਦੂਜੇ ਪਾਸਿਓਂ ਬੰਦੇ ਆਉਂਦੇ ਆ ਉਹ ਮੇਰਾ ਮਿੱਤਰ ਪ੍ਰਿੰਸ ਕਹਿੰਦਾ ਹੀ ਦੇਖ ਰਹੇ ਆ ਵਾਕਾ ਉਸ ਬੱਚੀ ਨੂੰ ਉਹ ਦੁਬਾਰੋਂ ਉਹਨਾਂ ਦੇ ਸ਼ਤਰੌਲ ਕਰਕੇ ਛੱਡ ਕੇ ਆਉਂਦੇ ਆ ਉਹਨਾਂ ਦੇ ਪਰਿਵਾਰ ਪੂਰੇ ਮੈਂ ਫੇਰ ਕਹਿਣਾ ਕਿ ਇਹ ਮਸਲੇ ਹਿੰਸਕ ਤਰੀਕੇ ਨਾਲ ਹੱਲ ਨਹੀਂ ਹੋਣੇ ਕਈ ਥੱਲੇ ਲਿਖ ਦਿੰਦੇ ਆ ਭਾਈ ਚੱਕ ਦਿਓ ਫੱਟੇ ਭਾਈ ਐਂ ਕਰ ਦਿਓ ਐਂ ਨਹੀਂ ਹੱਲ ਹੋਣੇ ਮਸਲੇ ਇਹ ਇੱਕ ਸ਼ਾਂਤਮਈ ਤਰੀਕੇ ਨਾਲ ਸਾਨੂੰ ਸੰਘਰਸ਼ ਕਰਨਾ ਪੈਣਾ ਪੂਰੇ ਪੰਜਾਬ ਦੇ ਵਿੱਚ ਇੱਕ ਆਵਾਜ਼ ਹੋਣੀ ਚਾਹੀਦੀ ਹੈ ਹਰ ਪੰਜਾਬੀ ਦੀ ਵੀ ਜਿਹੜੀ ਵੀ ਸੈਟ ਦੇ ਵਿੱਚ ਸਰਕਾਰ ਬਣਾਉਣ ਨੂੰ ਜਿਹੜੀਆਂ ਪਾਰਟੀਆਂ ਖੜਦੀਆਂ ਉਹਨਾਂ ਦੇ ਏਜੰਡੇ ਤੇ ਉਹਨਾਂ ਦਾ ਚੋਣ ਮੈਨੀਫੈਸਟੋ ਦੇ ਵਿੱਚ ਪਹਿਲ ਦੇ ਆਧਾਰ ਤੇ ਵਿਧਾਨ ਸਭਾ ਦੇ ਵਿੱਚ ਮਤਾ ਪੈਣਾ ਚਾਹੀਦਾ ਹੈ ਕਿ ਕੋਈ ਬਾਹਰਲਾ ਬੰਦਾ ਪੰਜਾਬ ਦੇ ਵਿੱਚ ਆ ਕੇ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ ਕੋਈ ਬਾਹਰਲੇ ਬੰਦੇ ਨੇ ਵੋਟ ਪਾਉਣੀ ਹੈ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਕੋਈ ਬਾਹਰਲੇ ਬੰਦੇ ਨੇ ਨੌਕਰੀ ਲੈਣੀ ਹੈ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਜਿੰਨਾ ਚਿਰ ਤੁਸੀਂ ਇਹ ਆਵਾਜ਼ ਨਹੀਂ بلند ਕਰਦੇ ਤੁਸੀਂ ਸਿਰਫ ਨਿੱਜ ਨਾਲ ਤੁਰੇ ਫਿਰੋਗੇ ਵੀ ਅਸੀਂ ਇਸ ਪਾਰਟ ਨਾਲ ਬਾਗੇ ਅਸੀਂ ਕੋਈ ਨਿੱਜੀ ਕੰਮ ਲੈ ਲਾਂਗੇ ਉਸ ਪਾਰਟੀ ਨਾਲ ਬਾਗੇ ਆਹ ਕੰਮ ਲੈ ਲਾਂਗੇ ਤੁਹਾਡੇ 70 ਫਿਰਨੇ ਆ ਜੁੱਤੀਆਂ ਪਹਿਣੀਆਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਨੁਕਸਾਨ ਲਗਾਤਾਰ ਪੰਜਾਬ ਦਾ ਹੋ ਰਿਹਾ ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ ਮੈਂ ਦੇਖ ਰਿਹਾ ਹਾਂ ਹੜਾਂ ਦੇ ਵਿੱਚ ਕਈ ਬੰਦੇ ਜਿਹੜੇ ਕੋਸਾਈ ਦੀ ਸ਼ਬਦਾਬਲੀ ਬੋਲਨੇ ਨੇ ਬਹੁਤ ਮੰਦ ਭਾਗੀ ਸ਼ਬਦਾਲੀ ਸ਼ਬਦਾਵਲੀ ਇਹ ਬਹੁਤ ਮਾੜਾ ਮਾੜੇ ਸ਼ਬਦ ਨੇ ਜਿਵੇਂ ਇੱਕ ਕਹਿ ਰਿਹਾ ਕਿ ਇਹਨਾਂ ਨੇ ਇੰਨਾ ਰਾਸ਼ਨ ਇਕੱਠਾ ਕਰ ਲਿਆ ਜੀ ਇਹ ਸਾਡੇ ਦਿਹਾੜੀ ਨਹੀਂ ਆਉਣੇ ਬਹੁਤ ਮੈਦੀ ਨਿੰਦਿਆ ਕਰਦਾ ਹੈ ਬਹੁਤ ਮਾੜੇ ਸ਼ਬਦ ਨੇ ਇਹ ਮਾਨਸਿਕਤਾ ਕਿਸੇ ਇੱਕ ਬੰਦੇ ਦੀ ਹੋ ਸਕਦੀ ਆ ਇੱਕ ਕਹਿ ਰਿਹਾ ਜੀ ਇਹ ਸਾਡੇ ਭਰਾ ਨੇ ਸਾਡੀ ਮੱਤੇ ਆਏ ਆ ਅਸੀਂ ਕੱਲ ਨੂੰ ਇਹਨਾਂ ਦੀ ਮੱਤੇ ਜਾਣਾ ਤੁਸੀਂ ਕੌਣ ਹੋਨੇ ਹੋ ਇਹ ਬਹੁਤ ਘਟੀਆ ਹਰਕਤਾਂ ਨੇ ਕਟਿਆ ਸੋਚਦੀ ਇਹ ਮਾਨਸਿਕਤਾ ਪਰ ਮੈਂ ਕੱਲ ਹੋਰ ਦੇਖ ਰਿਹਾ ਜਿਹੜੇ ਬੀਜੇਪੀ ਵੱਲੋਂ ਪੇੜ ਬੰਦੇ ਨੇ ਜਿਹੜੇ ਪਲਾਂਟਡ ਬੰਦੇ ਨੇ ਬੀਜੇਪੀ ਵੱਲੋਂ ਜਿਹੜੇ ਜਿਹੜੀ ਬੀਜੇਪੀ ਦੀ ਰਾਜਨੀਤੀ ਇਸ ਤਰ੍ਹਾਂ ਵੀ ਕਰਨ ਦੇ ਉੱਤੇ ਰਹੀ ਹੈ ਕਿ ਲੋਕਾਂ ਨੂੰ ਕਿਵੇਂ ਪਾੜਨਾ ਜਾਤਾਂ ਚ ਮਜਬਾਂ ਚ ਕਿਵੇਂ ਖੰਡਿਆ ਕੇ ਰੱਖਣੇ ਆ ਤੇ ਕਿਵੇਂ ਇਹਨਾਂ ਦੇ ਰਾਜ ਕਰਨਾ ਉਹ ਉਸ ਪ੍ਰਾਪੇ ਗੰਡੇ ਦਾ ਹਿੱਸਾ ਬਣ ਰਹੇ ਨੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜੱਟ ਬਨਾਮ ਐਸਸੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਮੈਂ ਮੰਨਦਾ ਪਿੰਡ ਦੇ ਵਿੱਚ ਪੰਜ ਚਾਰ ਬੰਦੇ ਐਸੇ ਹੁੰਦੇ ਨੇ ਜਿਹੜੇ ਲਗਾਤਾਰ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ ਜਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਕੋਈ ਮੈਂ ਤਾਂ ਮੰਨਦਾ ਨਹੀਂ ਵੀ ਕੋਈ ਛੋਟਾ ਵੱਡਾ ਇੱਥੇ ਸਿੱਖਾਂ ਚ ਸਿੱਖੇ ਜਿਵੇਂ ਚ ਕੋਈ ਜਾਤ ਪਾਤ ਨਹੀਂ ਕੋਈ ਛੋਟਾ ਵੱਡਾ ਨਹੀਂ ਇੱਥੇ ਸਭ ਮਾਨਸ ਕੀ ਜਾਤ ਹੈ ਸਭ ਇੱਕ ਹੀ ਪਹਿਚਾਨ ਉਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਸਾਡੇ ਸਾਰੇ ਗੁਰੂਆਂ ਨੇ ਰਹਿਬਰਾਂ ਨੇ ਸਾਰੀਆਂ ਜਾਤਾਂ ਪਾਤਾਂ ਦਾ ਊਚ ਨੀਚ ਦਾ ਭੇਦ ਭਾਵ ਦਾ ਸਭ ਦਾ ਖਾਤਮਾ ਕੀਤਾ ਸਾਰਿਆਂ ਨੂੰ ਗਲ ਲਾਇਆ ਬਰਾਬਰਤਾ ਦਾ ਹੱਕ ਦਿੱਤਾ ਪਰ ਫਿਰ ਵੀ ਲਗਾਤਾਰ ਜਿਹੜਾ ਇਹ ਪ੍ਰਪਾਗੈਂਡਾ ਹੋ ਰਿਹਾ ਨਾ ਜਿਹੜੇ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਆ ਵੀ ਜੱਟ ਬਨਾਮ ਦਲਿਤ ਕਰ ਦਿਓ ਜੱਟ ਬਨਾਮ ਐਸਸੀ ਕਰ ਦਿਓ ਤਾਂ ਇਹ ਇਹਦਾ ਨਤੀਜੇ ਵੀ ਤੁਸੀਂ ਦੇਖੋਗੇ ਵੀ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਭਿਆਨਕ ਨਿਕਲਣਗੇ ਮੈਂ ਮੰਨਦਾ ਬਹੁਤ ਪਿੰਡਾਂ ਦੀਆਂ ਘਟਨਾਵਾਂ ਹੋਣਗੀਆਂ ਇਹਦੇ ਮੈਂ ਕਦੇ ਫੇਰ ਵਿਚਾਰ ਚਰਚਾ ਕਰੂੰਗਾ ਕਿ ਜਿੱਥੇ ਸਾਨੂੰ ਲਾਈ ਲੜਨ ਦੀ ਲੋੜ ਹੈ ਜਿੱਥੇ ਬੋਲਣ ਦੀ ਲੋੜ ਹੈ ਉੱਥੇ ਇਹਨਾਂ ਬੰਦਿਆਂ ਦੇ ਮੂੰਹ ਦੇ ਵਿੱਚੋਂ ਕੋਈ ਸ਼ਬਦਕ ਨਹੀਂ ਨਿਕਲਦਾ ਇਟਾਵਾਦੀ ਘਟਨਾ ਤੁਹਾਡੇ ਚੇਤੇ ਕਰਾਉਂਦਾ ਇੱਕੋ ਹੀ ਘਟਨਾ ਚੇਤੇ ਕਰਾਉਣਾ ਘਟਨਾਵਾਂ ਬਹੁਤ ਨੇ ਇਟਾਵਾ ਦੇ ਵਿੱਚ ਯੂਪੀ ਦੇ ਵਿੱਚ ਇੱਕ ਐਸੀ ਪਰਿਵਾਰ ਦਾ ਬੀਸੀ ਪਰਿਵਾਰ ਦਾ ਬੰਦਾ ਕਿਸੇ ਉੱਚੀ ਜਾਤੀ ਦੇ ਘਰੇ ਕਥਾਕਰਮ ਚੱਲਿਆ ਜਾਂਦਾ ਜਦੋਂ ਉੱਚੀ ਜਾਤੀ ਨੂੰ ਪਤਾ ਲੱਗਦਾ ਵੀ ਇਹ ਨੀਵੀਂ ਜਾਤੀ ਦਾ ਹੈ ਉਹਦਾ ਸਿਰ ਮੁੰਨਿਆ ਜਾਂਦਾ ਉਸਤਰਾ ਲਾ ਕੇ ਬਿਸ਼ਾਵ ਨਾਲ ਤੇ ਇੱਕ ਜਨਾਨੀ ਦੇ ਇੱਕ ਬੀਬੀ ਦੇ ਬਿਸ਼ਾਵ ਨੂੰ ਨਵਾਇਆ ਜਾਂਦਾ ਉਹਦੇ ਉੱਤੇ ਛੜਕਿਆ ਜਾਂਦਾ ਸਾਰੀ ਰਾਤ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ ਛੋਡੇ ਮੂੰਹੋਂ ਇੱਕ ਸ਼ਬਦਰੀ ਨਿਕਲਿਆ ਇਹ ਤਾਂ ਇੱਕ ਘਟਨਾ ਨੇ ਇਸ ਮੁਲਖ ਦੇ ਅੰਦਰ ਸਭ ਤੋਂ ਉੱਚੀ ਪਦਵੀ ਤੇ ਬੈਠਾ ਰਾਸ਼ਟਰਪਤੀ ਪੌੜੀਆਂ ਤੇ ਬਿਠਾ ਕੇ ਮੋੜ ਦਿੱਤਾ ਜਾਂਦਾ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਸੋ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਨਾ ਇਹ ਚੰਗੀਆਂ ਨਹੀਂ ਹੈਗੀਆਂ। ਰੋਜ਼ ਇੱਕ ਗੱਲ ਤੇ ਪ੍ਰਾਪੇਗੰਡਾ, ਰੋਜ਼ ਪ੍ਰਾਪੇਗੰਡਾ ਤੁਸੀਂ ਕਰ ਰਹੇ ਹੋ। ਜੱਟ ਆਨੇ, ਜੱਟ ਫਲਾਣਾ ਨੇ, ਜੱਟ ਉਹਨੇ ਮੈਂ ਮੰਨਦਾ ਕਿ ਕੁਝ ਜੱਟਾਂ ਦੀ ਮਾਨਸਿਕਤਾ ਦੇ ਵਿੱਚ ਧੌਣ 'ਚ ਕਿੱਲਾ ਹੈਗਾ। ਜਾਤ-ਬਾਤ ਵਾਲਾ, ਉੱਚ-ਨੀਚ ਵਾਲਾ। ਪਰ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ 'ਲਪੇਟ ਰਹੇ ਹੋ। ਇਹ ਗਲਤ ਹੈ। ਅਸੀਂ ਪਿੰਡ 'ਚ ਰਹਿੰਦੇ ਆ। ਸਾਡੇ ਨਾਲ ਵੀ ਭਾਈਚਾਰੇ ਬਹੁਤ ਰਹਿੰਦੇ ਆ ਅਸੀਂ ਤਾਂ ਕੋਈ ਦੇਖਿਆ ਨਹੀਂ ਕਿਸ ਤਰ੍ਹਾਂ ਦਾ ਬਖਰੇਵਾ ਸਾਰੇ ਇੱਕ ਤਰ੍ਹਾਂ ਇੱਕ ਪਿਆਰ ਪਰੇਮ ਨਾਲ ਰਹਿੰਦੇ ਨੇ ਭਾਈਚਾਰਾ ਰਹਿੰਦੇ ਸੋ ਇਹ ਇਹ ਬੜੀਆਂ ਗੱਲਾਂ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਆ ਇਸ ਕਰਕੇ ਇਹ ਪਿਆਰ ਇਹ ਭਾਈਚਾਰਾ ਬਣਿਆ ਰਹਿਣ ਤੇ ਬਣਾ ਕੇ ਰੱਖੋ ਇਹ ਦੁਸ਼ਮਣ ਦੀਆਂ ਚਾਲਾਂ 'ਚ ਨਾ ਆਓ ਨਾ ਉਹਨਾਂ ਦੇ ਹੱਥ ਛੁੱਕ ਕੇ ਬਣ ਕੇ ਇਹਦਾ ਮਾਹੌਲ ਪੈਦਾ ਕਰੋ ਪੰਜਾਬ ਦੇ ਵਿੱਚ ਕਿ ਸਾਡੇ ਭਾਈਚਾਰੇ ਨੂੰ ਕੋਈ ਕਾਨੂੰਨ ਹਲ ਖਰਾਬ ਹੋ ਗਿਆਸ ਤੁਸੀਂ ਲੋਕਾਂ ਦੇ ਵਿੱਚ ਇਹ ਨਹੀਂ ਕਰਨਾ ਚਾਹੀਦਾ ਲੋਕਾਂ ਜਿਹੜੇ ਬੰਦੇ ਇਹ ਨਫਰਤ ਇਹ ਅੱਗ ਫੁਲਾ ਰਹੇ ਨੇ ਸੋਸ਼ਲ ਮੀਡੀਆ ਤੇ ਬੈਠ ਕੇ ਸੋ ਮੈਂ ਫੇਰ ਕਹਿਣਾ ਵੀ ਆ ਜਿਹੜਾ ਮਸਲਾ ਹੈਗਾ ਇੱਕ ਸੱਜਣ ਕਹਿੰਦਾ ਬਲਜੀਤ ਪਰਮਾਰ ਕਹਿੰਦਾ ਭਾਈ ਨੇਪਾਲ ਵਾਲਾ ਹਾਲ ਹੋਣਾ ਸਾਡੇ ਨੇਪਾਲ ਵਾਲਾ ਕਿੱਥੇ ਹੋਣਾ ਨਹੀਂ ਹੋਣਾ ਇੰਨਾ ਜੋ ਹੈ ਹੀ ਨਹੀਂ ਕੁਝ ਮੈਂ ਆਪਣੇ ਹੱਕਾਂ ਲਈ ਇਹ ਤਾਂ ਬੋਲਣ ਨੂੰ ਤਿਆਰ ਨਹੀਂ ਆਪਣੇ ਹੱਕਾਂ ਲਈ ਸ਼ਿੰਗਾਰਸ਼ ਸ਼ਾਂਤਮਈ ਸੰਘਰਸ਼ ਕਰਨ ਤਿਆਰ ਨੇ। ਨੇਪਾਲ ਵਾਲੇ ਮਸਲਿਆਂ ਦੇ ਵੀ ਜਿਹੜੇ ਨਤੀਜੇ ਬੜੇ ਭਿਆਨਕ ਹੀ ਹੁੰਦੇ ਆ। ਉੱਥੇ ਮੌਤਾਂ ਵੀ ਹੋਈਆਂ। ਬੰਦੇ ਵੀ ਮਾਰੇ ਗਏ। ਅੱਗਾਂ ਲੱਗੀਆਂ। ਬਾਲਾਂ ਨੂੰ ਐ ਨਹੀਂ ਪਤਾ ਮਸਲਾ ਕੀ ਆ। ਬਾਲੇ ਸੋਚੀ ਜਾਂਦੇ ਉੱਥੇ ਜੀ ਅੱਜ ਜਿਹੜੀਆਂ ਅਸੀਂ ਆਪਣੀਆਂ ਐਪਾਂ-ਉਪਾਂ ਦੀ ਉਹ ਬੰਦ ਕਰਤੀਆਂ WhatsApp, Facebookਾਂ, TikTokਾਂ। ਅਸਲ ਦੇ ਵਿੱਚ ਲੋਕਾਂ 'ਚ ਨੌਜਵਾਨਾਂ 'ਚ ਗੁੱਸਾ ਸੀ। ਲੰਮੇ ਸਮੇਂ ਦੀ ਰਿਸ਼ਵਤਖੋਰੀ ਜਿਹੜੀ ਚੱਲਦੀ ਆ ਉੱਥੇ ਕ腐ਸ਼ਨ ਚੱਲਦੀ ਆ ਲੁੱਟਾਂ ਖੂਹਾਂ ਚੱਲਦੀਆਂ ਨੇ ਕਿਵੇਂ ਲੀਡਰ ਲੋਕਾਂ ਦਾ ਉੱਥੇ ਸ਼ੋਸ਼ਣ ਕਰਦੇ ਨੇ ਉਹ ਸਾਰਾ ਗੁੱਸਾ ਭਰਿਆ ਹੋਇਆ ਸੀ ਹੌਲੀ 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 ਲੋਕਾਂ ਦਾ ਨਿਕਲਿਆ ਪਰ ਮੈਂ ਅੱਜ ਜਿਹੜੀ ਮੁੱਦੇ ਤੇ ਮੈਂ ਗੱਲ ਕਰਨ ਬੈਠਾ ਸੀ ਪੰਜਾਬ ਦੇ ਲੋਕੋ ਸਾਨੂੰ ਇੱਕ ਮੁੱਦਾ ਪੰਜਾਬ ਦੇ ਵਿੱਚ ਅੱਜ ਬਣਾਉਣ ਦੀ ਬਹੁਤ ਲੋੜ ਆ ਨੇ ਜਦੋਂ ਸਾਡੇ ਸਰੋਵਰ ਪਾਣੀ ਨੰਘਿਆ ਪਸਤਾਉਗੇ ਸ਼ਾਂਤਮਈ ਤਰੀਕੇ ਨਾਲ ਇੱਕ ਮੁਹਿੰਮ ਚਲਾਈ ਜਾਵੇ ਪੰਜਾਬ ਦੇ ਵਿੱਚ ਵੀ ਜਿਹੜੀ ਸਰਕਾਰ ਬਣੂਗੀ ਉਹ ਇੰਨਾ ਮੁੱਦਿਆਂ ਤੇ ਬਣਨੀ ਚਾਹੀਦੀ ਹੈ ਇਹ ਸਮੁੱਦੇ ਤੇ ਬਣਨੀ ਚਾਹੀਦੀ ਹੈ ਕਿ ਪੰਜਾਬ ਦੇ ਅੰਦਰ ਵੀ ਦੂਜੇ ਸੂਬੇ ਜੇ ਕਾਨੂੰਨ ਬਣਾ ਸਕਦੇ ਆ ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਬਣ ਸਕਦਾ ਬਿਲਕੁਲ ਹੁਣ ਗੱਲ ਸੁਣੀਏ ਹੋਰ ਵਧਾ ਲਈਏ ਇਹ ਸਾਡੇ ਲੋਕਾਂ ਦਾ ਕਸੂਰ ਹੈ ਦੁਆਬੇ ਦੇ ਵਿੱਚ ਮੈਂ ਦੇਖਿਆ ਕੋਠੀਆਂ ਬੇਲੀਆਂ ਪੰਗਿਆਂ 10-10 ਸਾਲ ਹੋ ਗਏ ਆਏ ਨਹੀਂ ਉੱਥੇ ਵੀ ਸਾਡੇ ਜਿਹੜੇ ਬਾਹਰ ਗਏ ਹੋਏ ਲੋਕ ਨੇ ਉਹਨਾਂ ਨੇ ਇੰਨਾ ਬੰਦਿਆਂ ਨੂੰ ਇੱਥੇ ਕੋਠੀਆਂ ਸਮਾਈਆਂ ਹੋਈਆਂ ਕੀ ਸਾਡੇ ਕੋਈ ਉਹਨਾਂ ਪਿੰਡਾਂ ਦਾ ਕੋਈ ਗਰੀਬ ਕੋਈ ਸਾਡੇ ਭਾਈਚਾਰੇ ਦੇ ਲੋਕ ਜਿਹੜੇ ਹੈਗੇ ਆ ਕੋਈ ਐਸ்சி ਬੀਸੀ ਭਾਈਚਾਰੇ ਦੇ ਲੋਕ ਹੈ ਕੀ ਅਸੀਂ ਉਹਨਾਂ ਨੂੰ ਨਹੀਂ ਚਾਬੀਆਂ ਦੇ ਸਕਦੇ ਕੀ ਉਹਨਾਂ ਨੂੰ ਨਹੀਂ ਆਪਣੀਆਂ ਜ਼ਮੀਨਾਂ ਸੰਭਾ ਸਕਦੇ ਇਹ ਵੀ ਕਸੂਰ ਹੈਗਾ ਸਾਡੇ ਲੋਕਾਂ ਦਾ ਮਹਰੂਆ ਕੋ ਦੱਬ ਲੈਣ ਕੇ ਤੁਰੇ ਫਿਰੋ ਨਾ ਤੁਸੀਂ ਲੜਨ ਜੋ ਕਰੇ ਲੜਾਈ ਤਾਂ ਤੁਸੀਂ ਐ ਭਾਏ ਦੇ ਤੀਰੋਂ ਕਾਂ ਨੂੰ ਵੀ ਜੇ ਤੁਹਾਨੂੰ ਪੰਗਾ ਪੈਗਾ ਮਾੜਾ ਮੋੜਾ ਸੱਤ ਕਮੰਜਾ ਹੋ ਗਈ ਬਾਹਰ ਜਾਣ ਨਾਲ ਜੀਗੀ ਆਹ ਕਿੱਥੇ ਮਾਲਵੇ ਦਾ ਆਪਣੇ ਆਪ ਨੂੰ ਬੜਾ ਖੱਬੀ ਖਾਨ ਪੱਤਰਕਾਰ ਕਹਾਉਂਦਾ ਆ ਪਿੱਛੇ ਇੱਥੇ ਪ੍ਰਵਾਸੀਆਂ ਨੇ ਮਹਾਰਾਜ ਸੂਏ ਦੇ ਉੱਤੇ ਬੈਠੇ ਸੀਗੇ ਜਦੋਂ ਨੇ ਕੋਈ ਘਰ ਤੇ ਹਮਲਾ ਕਰਤਾ ਸੀਗਾ ਚਲੋ ਅਸੀਂ ਚਲੇਗੇ ਉਹਨੂੰ ਉਠਾਇਆ ਉੱਥੋਂ ਤਾਂ ਉਹ ਬੜਾ 헤ਜ ਜਾ ਗਿਆ ਉਹਨੂੰ ਉਹਨਾਂ ਨੇ ਜਾ ਜਾ ਕੇ ਇੰਟਰਵਿਊਆ ਕਰਦਾ ਸੀਗਾ ਤੇ ਸੱਥਾਂ ਦੇ ਵਿੱਚ ਬੈਠੇ ਬਾਬਾ ਨੂੰ ਕਹਿੰਦਾ ਸੀ ਵੀ ਜੇ ਪ੍ਰਵਾਸੀ ਨਾ ਆਏ ਲਖਸਧਾਨਾ ਆਏ ਕਹਿੰਦਾ ਲਖਸਧਾਨਾ ਉਹਨਾਂ ਦੇ ਖਿਲਾਫ ਆ ਉਹਨੂੰ ਨਫ਼ਰਤ ਕਰਦਾ ਤਾਂ ਕੰਮ ਕਿਵੇਂ ਚੱਲੂਗਾ ਉਹਨੇ ਬੜਾ ਇਹ ਮੇਰੇ ਖਿਲਾਫ ਉਹਦਾ ਜੰਡਾ ਚਲਾਇਆ ਸੀ ਸੋ ਭਾਈ ਤੈਨੂੰ ਵੀ ਆ ਵੀ ਜਾ ਫਿਰ ਘਰੇ ਲੈ ਜਾ ਜੇ ਬਾੜੀ ਤੈਨੂੰ ਇਹ ਹੈ ਨਾ ਸਾਰਿਆਂ ਨੂੰ ਬੁਲਾ ਲਾ ਤੇ ਆਪਣੇ ਘਰੇ ਬਿਠਾ ਕਰੇ ਲੈ ਜਾ ਆਪਣੇ ਨਾਲ ਜੇ ਨਹੀਂ ਤੈਨੂੰ ਇਹਨਾਂ ਨਾਲ ਹਮਦਰਦੀ ਆ ਤਾਂ ਹਮਦਰਦੀ ਸਾਨੂੰ ਵੀ ਆ ਮਨੁੱਖਤਾਰੇ ਨਾਤੇ ਪਰ ਜੇ ਕੋਈ ਆ ਕੇ ਸਾਡੇ ਬੱਚਿਆਂ ਦੇ ਯਾਰ ਕਤਲ ਕਰੂਗਾ 5-5 ਸਾਲ ਦੇ ਸਾਡੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰੂਗਾ ਤਾਂ ਅਸੀਂ ਚੁੱਪ ਬੈਠੇ ਰਹਾਂਗੇ ਅਸੀਂ ਨਾ ਬੋਲਾਂਗੇ ਸੋ ਸੋਚਿਆ ਕਰੋ ਪੰਜਾਬ ਦੇ ਲੋਕੋ ਦੂਰ ਦੇਸ਼ ਸੋਚ ਰੱਖਿਆ ਕਰੋ ਇੱਕ ਬੇਨਤੀ ਮੈਂ ਇਹੀ ਕਰਦਾ ਬਾਈ ਛੜਦ ਨਾ ਤਰ੍ਹਾਂ ਦੇ ਪਾਰਟੀਆਂ ਦੇ ਖੜੇ ਯਾਰ ਕੀ ਕੱਢ ਲਿਆ ਇੰਨਾ ਕੰਮਾਂ ਚ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਸ਼ਰਸ ਕਰੀਏ ਜਿਹੜੇ ਮੁੱਦੇ ਤੇ ਮੈਂ ਲਗਾਤਾਰ ਪਹਿਲੇ ਦਿਨ ਤੋਂ ਲੈ ਕੇ ਹੜ੍ਹਾਂ ਦੇ ਮਸਲੇ ਤੇ ਬੋਲਦਾ ਰਿਆਂ ਹੜ੍ਹਾਂ ਹੜ੍ਹਾਂ ਤੋਂ ਬਾਅਦ ਕਿ ਯਾਰੇ ਮੁੱਦਾ ਬਣਾਈਏ ਕਿ ਪਾਣੀਆਂ ਤੇ ਹੱਕ ਸਾਡਾ ਹੈ ਬਾਲੇ ਕਹਿੰਦੇ ਪਾਣੀ ਸਾਨੂੰ ਆ ਕੇ ਪਾਣੀ ਦਾ ਗਿਆ ਪਾਣੀ ਆਇਆ ਮਾਰ ਕੇ ਤੁਰ ਗਿਆ ਉਹ ਜਾ ਡ ਗਿਆ ਸਮੁੰਦਰ ਚ ਉਹ ਫਾਇਦਾ ਹੋਇਆ ਉਹ ਥੱਲੇ ਪਾਣੀ ਦਾ ਪੱਧਰ ਵਧਿਆ ਜਦੋਂ ਲੋਡ ਹੋਣੀਓ ਤਾਂ ਮਿਲਣੇ ਹੀ ਨਹੀਂ ਉਦੋਂ ਨਹੀਂ ਪਾਣੀ ਮਿਲਣਾ ਹੁਣ ਨਹਿਰਾਂ ਸੁਗਾਂ ਚ ਦਰਿਆਵਾਂ ਚ ਕੀ ਅਸੀਂ ਆਵਾਜ਼ ਬਣਾਈ ਉਹੀ ਮੌਕਾ ਸੀ ਉਹਦੀ ਰੋਹ ਉੱਠਦਾ ਉਹਦੀ ਲੋਕ ਉੱਠਦੇ ਵੀ ਇਹਨਾਂ ਪਾਣੀਆਂ ਤੇ ਰੈਫਰੈਂਸ ਤਾਂ ਤਨਮਤੱਕ ਪੰਜਾਬ ਦਾ ਹੱਕ ਆ ਜਦੋਂ ਮਾਰ ਸਾਨੂੰ ਪੈਂਦੀ ਹੈ ਤੇ ਹੱਕ ਵੀ ਸਾਡਾ ਹੈ ਪਰ ਉਦੋਂ ਅਸੀਂ ਲੱਗੇ ਰਹੇ ਸੀ ਡਰਾਮਾ ਅਗਰ ਬੱਲੇ ਬੱਲੇ ਕਰਨ ਤੇ ਸਾਡਾ ਸੁਖਵੀਰ ਸਿੰਘ ਆ ਗਿਆ ਤੇਲ ਲੈ ਕੇ ਪੈਸੇ ਲੈ ਕੇ ਸਾਡਾ ਚੰਨੀ ਸਿੰਘ ਆ ਗਿਆ ਕੱਟੇ ਚੱਕਣ ਸਾਡਾ ਰਾਜਾ ਬੜੰਗ ਆ ਗਿਆ ਸਾਡਾ ਬਾਜਵਾ ਆ ਗਿਆ ਸਾਡਾ ਹਰਜੋਤ ਵੈਂਸ ਆ ਗਿਆ ਜੀ ਉਰਤਾਂ ਲਵੇੜ ਲਿਆ ਕਿ ਸਾਡਾ ਧਾੜੀ ਵਾਲਾ ਆ ਗਿਆ ਜੀ ਸਾਡੇ ਮਾਨ ਸਾਹਿਬ ਆ ਗਏ ਜੀ ਬੀਬੀ ਦੇ ਗੱਲ ਲਾ ਕੇ ਦੌਣ ਲੱਗ ਗਏ ਇਹ ਮੀਡੀਆ ਚ ਖਬਰਾਂ ਉਹ ਹੀ ਚੱਲੀ ਜਾਂਦੀਆਂ ਮਾਨ ਸਾਹਿਬ ਨੂੰ ਛੁੱਟੀ ਮਿਲ ਗਈ ਮਾਨ ਸਾਹਿਬ ਘਰੇ ਆ ਗਏ ਮਾਨ ਸਾਹਿਬ ਠੀਕ ਹੈ ਫੂ ਮੁੱਦੇ ਦੀ ਗੱਲ ਵੀ ਦਿਖਾ ਦਿਆ ਕਰੋ ਇੱਕ ਵਾਰੀ ਦਿਖਾ ਕੇ ਸਾਰਾ মিডিਆ ਉੱਥੇ ਘੁੰਮੀ ਜਾਂਦਾ ਸੋ ਪੰਜਾਬੀਓ ਸੋਚੋ ਯਾਰ ਸੋਚਣ ਦਾ ਵੇਲਾ ਬਾਈ ਨਹੀਂ ਮਗਰੋਂ ਉਸਤਾਉਂਗੇ ਨੁਕਸਾਨ ਬਹੁਤ ਵੱਡਾ ਹੋਣਾ ਪੰਜਾਬ ਦਾ ਜਿਹੜੀਆਂ ਗੱਲਾਂ ਤੇ ਅਸੀਂ ਬਾਰ ਬਾਰ ਕਹਿ ਰਹੇ ਹਾਂ ਕਿ ਕਾਨੂੰਨ ਬਣਨੇ ਚਾਹੀਦੇ ਆ ਇਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਇਹਦੀ ਪੜਤਾਲ ਹੋਣੀ ਚਾਹੀਦੀ ਜਿਹੜੇ ਬੰਦੇ ਬਾਹਰੋਂ ਆ ਕੇ ਰਹਿ ਰਹੇ ਆ ਕੌਣ ਆ ਕੀ ਆ ਪਿਛੋਕੜ ਕੀ ਆ ਇਹਦੇ ਲਈ ਕਾਨੂੰਨ ਵਿਧਾਨ ਸਭਾ 'ਚ ਮਤੇ ਪੈਣੇ ਚਾਹੀਦੇ ਕਾਨੂੰਨ ਬਣਨੇ ਚਾਹੀਦੇ ਜ਼ਮੀਨਾਂ ਲਈ ਨੌਕਰੀਆਂ ਲਈ ਬੋਰਡ ਬਣਾਉਣ ਲਈ ਇਹ ਬਹੁਤ ਲੋੜ ਹੈ ਜਿਸ ਤਰੀਕਾ ਰਾਜਾਂ ਜਿਸ ਤਰੀਕੇ ਨਾਲ ਰਾਜਾਂ ਦੇ ਹੱਕਾਂ ਤੇ ਡਾਕੇ ਪਜ ਰਹੇ ਨੇ ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀ ਸ਼ਕਤੀ ਸਾਰੀਆਂ ਪਾਵਰਾਂ ਤਾਕਤਾਂ ਹੱਕ ਅਧਿਕਾਰ ਸਾਰਾ ਸੈਂਟਰ ਆਪਣੇ ਕੋਲ ਕਰ ਰਿਹਾ ਸਾਨੂੰ ਉਹਦੇ ਖਿਲਾਫ ਇਕੱਠੇ ਹੋ ਕੇ ਵਾਇਬ ਉਲੰਧ ਕਰਨੀ ਲੋੜ ਆ ਸੋ ਗੱਲਾਂ ਦੇ ਗੌਰ ਕਰਿਓ ਤੇ ਇਸ ਮੇਰੀ ਗੱਲ ਨੂੰ ਮੈਂ ਵਾਰ-ਵਾਰ ਕਹਿੰਦਾ ਇਹਨੂੰ ਮੁੱਦਾ ਬਣਾਓ ਬਾਈ ਇਹ ਮੰਗ ਇਹ ਸਾਡਾ ਸਭ ਤੋਂ ਪਹਿਲਾ ਏਜੰਡਾ ਪੰਜਾਬ ਦੇ ਵਿੱਚ 27 ਦੀਆਂ ਚੋਣਾਂ 'ਚ ਹੋਣਾ ਚਾਹੀਦਾ ਹੈ ਵੋਟਾਂ 'ਚ ਹੋਣਾ ਚਾਹੀਦਾ ਕਿ ਇੱਕ ਤੰਨੇ ਕਾਨੂੰਨ ਜ਼ਮੀਨ ਦਾ ਬੋਰਡ ਦਾ ਤੇ ਨੌਕਰੀ ਦਾ ਦੂਜੇ ਸੁਧਾਰੇ ਤਰਜ਼ ਦੇ ਉੱਤੇ ਬਣਨਾ ਪੰਜਾਬ ਦੇ ਵਿੱਚ ਬਹੁਤ ਅਤਿ ਜ਼ਰੂਰੀ ਹੈ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਨੇ ਤੁਰੇ ਫਿਰ ਉਹਨਾਂ ਨੇ ਮਗਰ ਤੇਰ ਖਤਰਖਾਨ ਨੂੰ ਤਿਆਰ ਹੈ